ਅੱਜ ਅਸੀਂ ਇੱਥੋਂ ਚੱਲੇ, ਕਿੱਥੇ ਚੱਲੇ ਬਈ?
ਸਾਡਾ ਅੱਜ ਸ਼੍ਰੀਨਗਰ ਦੌਰੇ ਦਾ ਆਖਰੀ ਦਿਨ ਆ। ਪ੍ਰਧਾਨ ਮੰਤਰੀ ਵਾਂਗੂ ਦੋ ਦਿਨ ਦਾ ਦੌਰਾ ਸੀ, ਸਾਡਾ ਚਾਰ ਦਿਨ ਦਾ ਦੌਰਾ ਸੀ ਤੇ ਸਾਡੇ ਦੌਰੇ ਦਾ ਅੱਜ ਆਖਰੀ ਦਿਨ ਆ ਇੱਥੇ ਦਾ।
ਹੂੰ ਹਾਂ।
ਤੇ ਇਸ ਤੋਂ ਅਸੀਂ ਆਦਾ ਖਾਣਾ ਪਾਣੀ ਤਿਆਰ ਕਰ ਲਿਆ। ਅਸੀਂ ਹੁਣ ਡਲ ਲੇਕ ਜਾਵਾਂਗੇ, ਡਲ ਲੇਕ ਤੋਂ ਬਾਅਦ ਜਾਵਾਂਗੇ ਅਸੀਂ ਨਹਿਰੂ ਚਸ਼ਮੇ ਸ਼ਾਹੀ।
ਹੂੰ ਹੂੰ
ਡਲ ਲੇਕ ਦੇਖਦੇ ਜਾ ਕੇ ਅੱਜ ਮੌਕਾ ਮਿਲਦਾ ਕਿ ਨਹੀਂ ਮਿਲਦਾ, ਕਿਉਂਕਿ ਪ੍ਰਧਾਨ ਮੰਤਰੀ ਦੌਰੇ ਤੇ ਆਏ ਹੋਏ ਨੇ,
ਜਾਂ ਯੋਗਾ ਡੇ ਮਨਾਉਣ।
ਜੋ ਯੋਗਾ ਦਿਵਸ ਅੱਜ ਉਹਨਾਂ ਦਾ, ਪਰ ਯੋਗਾ ਖਤਮ ਹੋ ਗਿਆ ਹੁਣ, ਮੀਂਹ ਨੇ ਵੀ ਕੁਛ ਖਲਲ ਨੂੰ ਪਾਤਾ ਤੇ ਬਾਕੀ ਯੋਗਾ ਵਾਲਾ ਟਾਈਮ ਲੰਘ ਗਿਆ।
ਹਾਂ ਹਾਂ ਬਿਲਕੁਲ।
ਦੇਖਦੇ ਹੁਣ ਕੀ ਬਣਦਾ। ਹੁਣ ਲੇਕ ਤੇ ਜਾਵਾਂਗੇ, ਲੇਕ ਤੇ ਜੇ ਮੌਕਾ ਮਿਲ ਗਿਆ ਸ਼ਿਕਾਰਾ ਰਾਈਡਿੰਗ ਕਰਕੇ ਫਿਰ ਚਸ਼ਮੇ ਸ਼ਾਹੀ, ਫਿਰ ਉਸ ਤੋਂ ਬਾਅਦ ਲੋਕਲ ਕੁਛ ਸ਼ਾਪਿੰਗ ਕਰਕੇ ਫਿਰ ਅਸੀਂ ਜਾਵਾਂਗੇ ਪਹਿਲਗਾਮ।
ਹੂੰ ਇਧਰ ਬੰਦੇ ਬੈਠੇ ਨੇ, ਚਾਹਾਂ ਪੀ ਰਹੇ ਨੇ।
ਅੱਜ ਮੌਸਮ ਵਧੀਆ ਸੀ, ਮੀਂਹ ਪੈਣ ਲੱਗ ਗਿਆ ਸਵੇਰੇ ਸਾਜਰੇ ਉੱਠ ਕੇ ਤੇ ਐਂ ਲੱਗਣ ਲੱਗ ਗਿਆ ਵੀ ਸਾਰੇ ਲੇਟ ਉੱਠਣਗੇ, ਸਾਰੇ ਲੇਟ ਉੱਠੇ ਫਿਰ ਆਪਦੇ ਆਪਦੀ ਮਨ ਮਰਜ਼ੀ ਨਾਲ।
ਹਾਂ, ਮਾਤਾ ਹੁਣਾਂ ਨੇ ਕੰਮ ਖਿੱਚ, ਇਹ ਵਿਚਾਰੀਆਂ ਉਹਨੇ ਟਾਈਮ ਤੇ ਉੱਠੀਆਂ।
ਤੇ ਆ ਮਾਤਾ ਜਿਨ੍ਹਾਂ ਦੀ ਪੱਕੀ ਡਿਊਟੀ ਆ। ਹੂੰ ਕੱਢ ਦੋ ਕੱਢ ਦੋ ਕੱਢ ਦੋ ਕੱਢ ਦੋ।
ਇਹ ਕੱਟ ਦੇ ਵਿੱਚ ਕੱਟ ਦੇ, ਕੱਟ ਦਾਂਗੇ ਵਿੱਚ, ਕੱਟ ਦੇ, ਕੱਟ ਦਾਂਗੇ ਵਿੱਚ।
ਉਹ ਤੁਹਾਡਾ ਨੰਬਰ ਬਣਾਉਣੇ ਅਸੀਂ। ਓ ਹੋ ਹੋ ਹੈਲੋ। ਨਾ ਮੈਂ ਕਾਹਦੀ ਵਿਚਾਰੀ ਆ?
ਹਾਂ। ਤੇ ਬਾਹਰ ਮੌਸਮ ਦੇਖੋ, ਪੂਰਾ ਵਧੀਆ ਹੋ ਗਿਆ। ਕਿਣ ਮਿਣ ਜੀ ਅਜੇ ਹੋ ਰਹੀ ਆ।
ਪੀਲੀ ਕਿਆ ਪੀਲੀ?
ਹਾਂਜੀ, ਇੱਧਰ ਅਸੀਂ ਬੈਠੇ ਹੁਣ ਸ਼ਿਕਾਰਾ ਰਾਈਡ, ਉਧਰ ਮਾਤਾਵਾਂ ਹੁਣੀ ਬੈਠੇ। ਆਹ ਠੀਕ ਆ ਯਾਰ, ਇਕੱਠੇ ਇਕੱਠੇ ਜਿਹੇ ਰਹੋ ਯਾਰ, ਐਵੇਂ ਨਾਲ ਜੋੜ ਕੇ।
ਮੈਂ ਇਹਨਾਂ ਨੂੰ ਕਹਤਾ ਹੁਣ ਆਹ ਚੱਪੂ ਚਲਾ, ਚੱਪੂ ਚਲਾ ਰਿਹਾ।
ਹੈਂ, ਪਾਣੀ ਆ ਗਿਆ ਸੀ, ਉਹ ਉਦੋਂ ਆਇਆ ਹੋਊ ਜਦ ਆਇਆ ਕਰਦੇ। ਆਹੋ ਆਹੋ, ਉਹ ਤਾਂ ਉਹਦੇ ਕਰਕੇ ਸੀ। ਹਾਂ, ਇੱਧਰ ਮਾਰਕੀਟ ਆ।
ਕਿਵੇਂ ਆ ਜੀ ਦਾ ਮਜ਼ਾ ਆ ਗਿਆ? ਕਿਵੇਂ ਆ ਫਿਰ, ਮਜ਼ਾ ਆਇਆ ਕਿ ਨਹੀਂ ਆਇਆ ਦੱਸ?
ਲਓ ਜੀ, ਅਸੀਂ ਡਲ ਲੇਕ ਦੀ ਜਿਹੜੀ ਮਾਰਕੀਟ ਆ, ਜਿਹੜੀ ਪਾਣੀ ਤੇ ਹੀ ਆ,
ਸ਼ਿਕਾਰਾ ਰਾਈਡ ਕਰਦੇ ਹੋਏ ਅਸੀਂ ਡਲ ਲੇਕ ਮਾਰਕੀਟ 'ਚ ਪਹੁੰਚ ਗਏ ਹਾਂ।
ਪਹੁੰਚ ਗਏ।
ਲੇਕ ਦੇ ਵਿੱਚ ਵਿਚਾਲੇ ਆ ਇਹ। ਤੇ ਇੱਥੇ ਇੱਥੋਂ ਦੀ ਖਾਸੀਅਤ ਇਹ ਆ ਵੀ ਇੱਥੇ ਜਿਹੜਾ ਹੱਥੀਂ ਕੰਮ ਕਰਦੇ ਨੇ ਉਹਦੀ ਮਾਰਕੀਟ ਆ ਇਹ।
ਇਹ ਮਾਰਕੀਟ ਆ, ਕਾਰਪੇਟ ਦੇਖੋ ਕਿੰਨਾ ਸੋਹਣਾ ਲੱਗਦਾ।
ਖਾਦੀ ਮਾਰਕੀਟ ਕਹਿ ਸਕਦੇ ਆ ਇਹਨੂੰ ਆਪਾਂ।
ਖਾ ਖਾਦੀ ਮਾਰਕੀਟ ਕਹਿੰਦੇ ਨੇ, ਖਾਦੀ ਮਾਰਕੀਟ ਹੀ ਆ।
ਹਾਂ ਹੂੰ ਹੱਥਾਂ ਦੀਆਂ ਬੁਣਤਾਂ ਜਿਹੜੀਆਂ ਹੁੰਦੀਆਂ ਨੇ ਉਹਦੇ ਆ ਅੱਡੇ ਤੇ।
ਮਤਲਬ ਕੱਪੜੇ ਲੀੜੇ, ਸ਼ਾਲ ਸ਼ੂਲ, ਕਾਰਪੇਟਸ ਵਗੈਰਾ।
ਹਾਂ, ਸਭ ਕੁਝ, ਚਾਦਰਾਂ, ਕਾਰਪੇਟ ਵਗੈਰਾ, ਹੋਰ ਵੀ ਸਾਰੇ ਤਰ੍ਹਾਂ ਦੀ ਮਾਰਕੀਟ ਆ।
ਹੂੰ ਸਾਰੇ ਹੂੰ ਸਾਰਾ ਕੁਝ ਹੀ ਆ।
ਤੇ ਅਸੀਂ ਬੈੱਡ ਸ਼ੀਟ ਜਾਂ ਸ਼ਾਲ ਵਗੈਰਾ ਲੈਣ ਲਈ ਰੁਕੇ ਆ ਇੱਥੇ ਇੱਥੋਂ ਦੀ।
ਹਾਂ, ਜਿਵੇਂ ਆਪਣੇ ਪੰਜਾਬ 'ਚ ਵੀ ਆਉਂਦੇ ਹੁੰਦੇ ਨੇ ਵੇਚਣ ਵਾਲੇ, ਉਵੇਂ ਹੀ ਆ ਮਤਲਬ।
ਬਿਲਕੁਲ ਬਿਲਕੁਲ, ਉੱਥੇ ਤਾਂ ਲੁਧਿਆਣਾ ਤੋਂ ਲੈ ਕੇ ਵੇਚ ਦਿੰਦੇ ਨੇ, ਪਰ ਇਹ ਇੱਥੋਂ ਦੇ ਜਿਹੜਾ ਹੈਂਡਕ੍ਰਾਫਟ ਇੱਥੋਂ ਦਾ ਹੁੰਦਾ ਵਾ ਉਹਦੀ ਆ।
ਹਾਂ, ਪਰ ਇੱਥੇ ਇੱਥੇ ਦਾ ਹੀ ਆ। ਬਿਲਕੁਲ, ਇਹ ਉੱਥੇ ਦਾ ਹੀ ਆ। ਲਓ ਖੋਲੋ ਵੀਰੇ।
ਤੇ ਆਹ ਤੁਹਾਨੂੰ ਦਿਖਾਉਂਦੇ ਆ
ਦੇਖੋ ਜੀ ਅੰਦਰਲਾ ਮਾਹੌਲ, ਇਹ ਸਾਰੀ ਮਾਰਕੀਟ ਦੇਖ ਲਓ, ਪਾਣੀ ਤੇ ਹੀ ਬਣੀ ਹੋਈ ਆ ਦੁਕਾਨ ਇਹ। ਡੱਲ ਝੀਲ ਦੇ ਉੱਤੇ ਹੀ ਬਣੀ ਹੋਈ ਆ। ਤੁਸੀਂ ਦੇਖੋ, ਵਧੀਆ ਲੱਗਦੇ ਨੇ ਇਹ।
ਜਿਹੜੇ ਮਿਹਨਤ ਕਰਕੇ ਇੱਥੇ ਹੀ ਬਣਾਉਂਦੇ ਨੇ ਇਹ, ਸਾਲ ਸਾਲ ਲੱਗ ਜਾਂਦਾ ਇੱਕ ਮੈਟ ਨੂੰ ਕਿਵੇਂ ਹੱਥੀਂ ਬਣਾਉਣ ਲਈ।
ਹਾਂ, ਉਹ ਬਿਰਜੀ ਆ ਗਏ। ਬਹੁਤ ਵਧੀਆ, ਬਹੁਤ ਜ਼ਿਆਦਾ।
ਸ਼ਾਲ ਦੀ ਵੈਰਾਈਟੀ ਇੱਥੇ ਦਸ ਹਜ਼ਾਰ ਤੋਂ ਲੈ ਕੇ ਦੋ ਲੱਖ ਤੱਕ ਦਾ ਸ਼ਾਲ ਹੈ ਇੱਥੇ,
ਫੇਰ
ਤੇ ਬਹੁਤ ਮਹਿੰਗੇ ਮਹਿੰਗੇ ਚੀਜ਼ਾਂ।
ਮਤਲਬ ਸਸਤੇ ਤੋਂ ਸਸਤਾ, ਮਹਿੰਗੇ ਤੋਂ ਮਹਿੰਗਾ ਵੀ ਹੈ।
ਬਿਲਕੁਲ ਬਿਲਕੁਲ।
ਹਾਂ,
ਪਾਣੀ ਪੀ ਕੇ ਆਏ।
ਵਧੀਆ ਯਾਰ, ਬਹੁਤ ਵਧੀਆ।
ਚੱਲ ਮਾਰ ਆ। ਹੁਣ ਬੋਟਿੰਗ ਕਰਨ ਤੋਂ ਬਾਅਦ ਸ਼ਿਕਾਰਾ ਰਾਈਡ ਅਸੀਂ ਆਏ ਮੁਗਲ ਗਾਰਡਨ ਚਸ਼ਮੇ ਸ਼ਾਹੀ। ਇੱਥੇ ਚਸ਼ਮਾ ਫੁੱਟਦਾ ਕਹਿੰਦੇ, ਬਾਈ ਅਮਰਿੰਦਰ ਨੇ ਦੱਸਿਆ, ਤੇ ਦੇਖਦੇ ਆ ਜਾ ਕੇ ਅੰਦਰ।
ਦੇਖੋ, ਅਸੀਂ ਹੁਣ ਪਹੁੰਚ ਗਏ ਨਹਿਰੂ ਚਸ਼ਮੇ ਸ਼ਾਹੀ। ਇਹ ਚਸ਼ਮੇ ਸ਼ਾਹੀ ਗਾਰਡਨ ਆ। ਇੱਥੇ ਨੈਚੁਰਲ ਚਸ਼ਮਾ ਫੁੱਟਿਆ ਹੋਇਆ, ਪਾਣੀ ਪੀਂਦੇ ਨੇ ਲੋਕ, ਤੇ ਸੀਨਰੀ ਬਹੁਤ ਸੋਹਣੀ ਇੱਥੋਂ। ਲੇਕ ਵੀ ਪੂਰੀ ਦਿੰਦੀ ਹੈ ਇੱਥੋਂ।
ਹਾਂ,
ਲੇਕ ਦੇ ਸਰਾਊਂਡਿੰਗ ਦੇ ਵਿੱਚ ਨੇ ਸਾਰੇ ਬਾਗ, ਉਹਦੇ ਵਿੱਚ ਇਹ ਚਸ਼ਮੇ ਸ਼ਾਹੀ ਗਾਰਡਨ ਵੀ ਇਹਨਾਂ ਚੋਂ ਇੱਕ ਆ।
ਆਹੀ
ਤੇ
ਆਹੀ ਫੁੱਟਦਾ, ਆਹੀ ਆਉਂਦਾ ਪਾਣੀ।
ਨਹੀਂ ਜੀ, ਅੱਗੇ ਆਊਗਾ ਅੱਗੇ,
ਹਾਂ, ਓਕੇ।
ਬਸ ਆਹੀ ਪੌੜੀਆਂ ਚੜ੍ਹਨ ਤੋਂ ਬਾਅਦ ਆ ਜਾਣਾ।
ਹੂੰ
ਉਹ ਪੁਆਇੰਟ ਤੇ ਜਿੱਥੇ ਉਹ ਚਸ਼ਮਾ ਫੁੱਟਿਆ ਹੋਇਆ ਤੇ ਲੋਕ ਪਾਣੀ ਦਾ ਸਵਾਦ ਲੈ ਰਹੇ ਨੇ ਵੀ ਕਿੰਨਾ ਟੇਸਟੀ ਆ, ਕਿੰਨਾ ਠੰਡਾ ਠੰਡਾ ਬਹੁਤ ਹੁੰਦਾ ਪਾਣੀ ਇੱਕ ਇਹ। ਤੇ ਦੇਖੋ ਲੋਕਾਂ 'ਚ ਕਿੰਨੀ ਐਕਸਾਈਟਮੈਂਟ ਆ ਫੋਟੋ ਕਰਵਾਉਣ ਦੀ ਇੱਥੇ। ਸਾਡੇ ਬੱਚੇ ਵੀ ਜਾਣਗੇ, ਸਾਡੀ ਫੈਮਿਲੀ ਵੀ ਜਾਊਗੀ।
ਹੂੰ ਇਹ ਆ ਉਹ ਚਸ਼ਮਾ।
ਤੇ
ਸ਼ਿਕਾਰਾ ਰਾਈਡ ਕਰਨ ਤੋਂ ਬਾਅਦ ਤੇ ਗਾਰਡਨ ਜਿਹੜਾ ਮੁਗਲ ਗਾਰਡਨ ਆ ਘੁੰਮਣ ਤੋਂ ਬਾਅਦ ਆਪਾਂ ਸਮਾਨ ਸਮੂਨ ਚੱਕਣ ਲਈ ਦੁਬਾਰਾ ਆਪਣੇ ਹੋਟਲ ਆਏ ਤੇ ਤਾਂ ਸਮਾਨ ਚੱਕ ਕੇ ਹੁਣ ਆਪਾਂ ਚਾਲੇ ਪਾਤੇ ਪਹਿਲਗਾਮ ਵੱਲ ਨੂੰ। ਇਹ ਆ ਸਾਡੇ ਹੋਟਲ ਦੇ ਬਾਹਰ ਦਾ ਨਜ਼ਾਰਾ, ਨਦੀ ਦਾ ਨਜ਼ਾਰਾ, ਜਿੱਥੇ ਅਸੀਂ ਪਹਿਲਗਾਮ ਜਾ ਕੇ ਰਹੇ ਸੀ। ਬਹੁਤ ਹੀ ਸੋਹਣਾ ਇੱਥੋਂ ਦਾ ਵਿਊ ਸੀਗਾ। ਤੇ ਹੁਣ ਤੁਹਾਨੂੰ ਲੈ ਚੱਲਦੇ ਹਾਂ betaabvalley। ਲੈ ਵੀ ਮਿੱਤਰੋ, ਆਪਾਂ ਪਹੁੰਚੇ ਸੀਗੇ betaabvalley, ਇਹਦਾ ਸ਼ੂਟਿੰਗ ਹੋਈ ਸੀ ਸੰਨੀ ਦਿਓਲ ਦੀ ਬੇਤਾਬ ਫਿਲਮ ਦੀ, ਉੱਥੋਂ ਹੀ ਇਹਦਾ ਨਾਮ betaabvalley ਪਿਆ। ਬਹੁਤ ਸੋਹਣੀ ਜਗ੍ਹਾ। ਜਾਮ ਜੂਮ ਦਾ ਪੰਗਾ ਹੀ ਆ ਥੋੜ੍ਹਾ ਜਿਹਾ, ਪਾਰਕਿੰਗ ਦਾ ਪੰਗਾ, ਪਰ ਲੱਗ ਗਈਆਂ ਚਲੋ ਗੱਡੀਆਂ। ਤੇ ਹੁਣ ਇੱਥੇ ਘੰਟਾ ਕੁ ਕਰਦੇ ਆ ਇੰਜੋਏ।
ਜੋ ਅਸੀਂ betaabvalley ਘੁੰਮਣ ਤੋਂ ਬਾਅਦ ਪਹਿਲਗਾਮ 'ਚ ਆ ਗਏ ਹਾਂ, Pahalgam club and convention centre ਤੇ tourist spot J K and tourism development corporation ਨੇ ਵਧੀਆ ਉਪਰਾਲਾ ਕੀਤਾ ਹੋਇਆ ਇੱਥੇ ਟੂਰਿਸਟ ਵਾਸਤੇ। ਹਾਂ, ਰਿਹਾਇਸ਼ ਥੋੜ੍ਹੀ ਮਹਿੰਗੀ ਜ਼ਰੂਰ ਹੈ ਇੱਥੇ, ਪਰ ਪਹਿਲਗਾਮ ਦੇ ਵਿੱਚ ਜੇ ਦੇਖਿਆ ਜਾਏ ਇਸ ਤੋਂ ਵਧੀਆ ਰਿਹਾਇਸ਼ ਨਹੀਂ ਹੈਗੀ।
ਖਾਣਾ ਪੀਣਾ ਉਦੋਂ ਵੀ ਸਸਤਾ।
ਜੇ ਕਿਸੇ ਨੇ ਆਉਣਾ, ਆਨਲਾਈਨ ਬੁੱਕ ਕਰਕੇ ਇੱਥੇ ਆਓ, ਲਗਜ਼ਰੀ ਫੀਲਿੰਗ ਆ। ਹੁਣ ਸਾਡੇ ਕੋਲ ਕੀ ਸੀ, ਸਾਡੇ ਕੋਲ ਰੂਮ ਤਾਂ ਅਵੇਲੇਬਲ ਹੈ ਨਹੀਂ ਸੀ, ਸਾਨੂੰ ਮਿਲ ਨਹੀਂ ਸਕਿਆ ਕਿਉਂਕਿ ਆਨਲਾਈਨ ਬੁੱਕ ਹੁੰਦਾ ਹੀ। ਅਸੀਂ ਇੱਥੇ ਲੰਚ ਕਰਨ ਲਈ ਰੁਕੇ ਹਾਂ ਤੇ ਰੈਸਟੋਰੈਂਟ ਬਹੁਤ ਸੋਹਣਾ ਸੀ। ਅਸੀਂ ਪਹਿਲਾਂ ਵਿਜ਼ਿਟ ਕਰਕੇ ਆਏ ਹਾਂ, ਹੁਣ ਲੰਚ ਕਰਨ ਲਈ ਰੁਕੇ ਹਾਂ। ਪਹਿਲਗਾਮ ਦੀ ਸਾਰਿਆਂ ਤੋਂ ਖੂਬਸੂਰਤ ਜਗ੍ਹਾ ਹੀ ਇਹ ਲੱਗੀ ਹੈ ਸਾਨੂੰ, ਜੋ ਸਾਫ ਸਫਾਈ ਦੇ ਮਾਮਲੇ ਦੇ ਵਿੱਚ। ਤੇ ਲੋਕੇਸ਼ਨ ਦੇਖੋ ਸੋਹਣੀ ਆ, ਬੱਚੇ ਸਗਾ ਤੇ ਹੋਰ ਇੰਜੋਏ ਕਰ ਰਹੇ ਨੇ ਇੱਥੇ ਆ ਕੇ।
ਤੇ ਬਾਕੀ ਤੁਹਾਨੂੰ ਬਿਲਡਿੰਗ ਤੋਂ ਹੀ ਪਤਾ ਲੱਗ ਗਿਆ ਹੋਣਾ ਸਟਰਕਚਰ ਤੋਂ ਕਿੰਨੀ ਸੋਹਣੀ ਆ। ਵੀ ਆਈ ਪੀ ਏਰੀਆ ਇਹ, ਤੇ ਐਂਟਰੀ ਲੱਗਦੀ ਆ ਇਹਦੀ ਪੰਜਾਹ ਰੁਪਏ ਅਡਲਟ ਦੇ ਨੇ ਤੇ ਵੀਹ ਰੁਪਏ ਬੱਚੇ ਦੇ ਨੇ। ਤੇ ਅੰਦਰ ਆ ਕੇ ਰੈਸਟੋਰੈਂਟ 'ਚ ਤੁਸੀਂ ਚਾਹ ਪਾਣੀ ਪੀ ਸਕਦੇ ਹੋ। ਇਸ ਟਾਈਮ ਲੰਚ ਦਾ ਟਾਈਮ ਹੋ ਗਿਆ ਤੇ ਅਸੀਂ ਲੰਚ ਆਰਡਰ ਕਰਾਂਗੇ। ਸਰਕਾਰੀ ਰੇਟ ਨੇ ਲੰਚ ਦੇ। ਤੇ ਬਾਹਰ ਇੱਥੇ ਰੈਸਟੋਰੈਂਟ ਕਾਫੀ ਹੈਗੇ ਨੇ, ਪਰ ਮਹਿੰਗੇ ਮਹਿੰਗੇ ਨੇ, ਦਾਣਾ ਪਾਣੀ, ਅੰਨਾਪੂਰਨਾ ਤੇ ਮੁਗਲ ਗਾ ਮੁਗਲ ਦਰਬਾਰ, ਪਰ ਉਹ ਤੋਂ ਕਿਤੇ ਜ਼ਿਆਦਾ ਖਾਣਾ ਇੱਥੋਂ ਦਾ ਵਧੀਆ ਤੇ ਬਹੁਤ ਵਧੀਆ ਜਗ੍ਹਾ ਵਾ। ਬਾਕੀ ਤੁਹਾਨੂੰ ਦਿਖਾਉਂਦੇ ਆ ਕੈਮਰੇ ਨਾਲ ਤੁਹਾਨੂੰ ਸਾਰਾ ਕੁਝ। ਤੇ ਆਹ ਮੇਨ ਐਂਟਰੈਂਸ ਹੈ ਇਹਦੀ, ਇੱਥੋਂ ਐਂਟਰੈਂਸ ਕਰਕੇ ਆਪਾਂ ਚਲੇ ਜਾਂਦੇ ਆ ਰੈਸਟੋਰੈਂਟ ਵੱਲ। ਤੇ
ਅੱਗੇ ਵੀ ਵਧੀਆ ਬਹੁਤ।
ਤੁਹਾਨੂੰ ਆਹ ਲਗਜ਼ਰੀ ਫੀਲਿੰਗ ਦਿਖਾਉਂਦੇ ਆ ਜੀ। ਬਹੁਤ ਅੱਛਾ ਵੈਡਿੰਗ ਹਾਲ ਬਣਿਆ ਹੋਇਆ। ਤੇ ਰਾਈਟ ਸਾਈਡ ਤੇ ਤੇ ਰੈਸਟੋਰੈਂਟ ਹੈ ਅੰਦਰ। ਰੈਸਟੋਰੈਂਟ ਆ ਗਿਆ ਜੀ।
ਬਾਹਰਲਾ ਵਿਊ।
ਬਾਹਰਲਾ ਵਿਊ ਦੇਖੋ ਕਿੰਨਾ ਸੋਹਣਾ। ਤੇ
ਉਹ ਨੇ ਕਮਰੇ ਬਾਈ, ਸ਼ਾਹੀ ਸ਼ਾਹੀ ਟਾਈਪ ਫੀਲਿੰਗ ਹੀ ਆ।
ਹਾਂ, ਵਧੀਆ,
ਉਹ ਦੇ ਅੱਗੇ ਅੱਗੇ ਆ ਦੇਖ, ਵਧੀਆ ਬਹੁਤ ਜ਼ਿਆਦਾ।
ਬਹੁਤ ਸੋਹਣੀ ਜਗ੍ਹਾ। ਲੈ ਵੀ ਇੱਧਰ ਨੂੰ ਜਾ ਕੇ ਤੁਹਾਨੂੰ ਮਿੰਨੂ ਜਿਹਾ ਝਰਨਾ ਦਿਖਾਈਏ, ਮਿੰਨੀ ਜਿਹਾ, ਮਿਨੀ ਉਹਦੇ ਵਾਂਗੂ ਘੁੱਗੀ ਨਹੀਂ ਕਰਦਾ ਮਿਨੀ ਜਿਹੜੀ ਫਿਲਮ 'ਚ।
ਕਿੰਨੀ ਝਰਨਾ ਬਹੁਤ ਸੋਹਣਾ ਲੱਗਦਾ ਇਹਦਾ ਵਿੱਚ
ਜੀ ਲੱਗੂਗਾ ਨਾ ਪੂਰਾ।
ਸਹੀ ਗੱਲ ਆ। ਕਾਰਸ ਰੂਮ ਆ ਇੱਧਰ।
ਇੱਕ ਇੱਕ ਵਾਰ ਤਾਂ ਸਹੀ ਗੱਲ ਹੈ, ਇੱਕ ਦਿਨ ਤਾਂ ਰਹਿ ਕੇ ਜਾਵੇ,
ਹਾਂ,
ਹੂੰ
ਇੱਕ ਦਿਨ ਇੱਥੋਂ ਹਿੱਲੇ ਨਾ, ਇੱਥੇ ਹੀ ਰਹੇ ਬਸ।
ਹੂੰ
ਅਸੀਂ ਨਹੀਂ ਨਾ ਘੁੰਮਣ ਪਤਾ ਨਹੀਂ ਗੱਲਾਂ ਤੋਂ ਬਾਅਦ ਦਿਖਾ ਦੇ।
ਟੇਬਲ ਟੈਨਿਸ ਵੀ ਆ ਉਧਰ, ਪੂਲ ਆ ਆਪਣਾ ਦਿਖਾਓ ਇੱਧਰ ਵੀਰੇ। ਆਹ ਰੂਮ ਤੇ ਟੇਬਲ ਟੈਨਿਸ ਪੂਲ ਆ, ਆ ਟੇਬਲ ਟੈਨਿਸ ਉਧਰ ਪੂਲ ਆ।
ਹਾਂ,
ਟੇਬਲ ਟੈਨਿਸ ਰੂਮ ਦਿਖਾਉਂਦੇ ਆ ਆਪਾਂ ਪੂਰਾ।
ਨਹੀਂ, ਰਹਿਣ ਦੇ, ਰਹਿਣ ਦੇ, ਕੋਈ ਸਭ ਨਹੀਂ।
ਇੰਨਾ ਟੌਪ ਦਾ ਆਹ ਦੇਖੋ
ਲੈ
ਇਹ ਉੱਧਰ ਦੇਖੀ ਕਲੱਬ ਆ,
ਝਰਨਾ,
ਹਾਂ
ਉਹ ਅੰਦਰ ਪਲਾਂਟ ਬਣਿਆ ਹੋਇਆ।
ਪੂਲ ਹੈ, ਪੂਲ ਪੂਲ ਬਹੁਤ ਵਧੀਆ।
ਹਾਂ ਹਾਂ, ਵਾਪਸੀ ਦੇ ਰਾਹਾਂ ਤੇ ਇਹ ਆ ਗਈ ਦੂਜੀ ਟਨਲ। ਛੋਟੀਆਂ ਛੋਟੀਆਂ ਟਨਲਾਂ ਨੇ ਤੇ ਮੈਂ ਲਾਸਟ ਹੀ ਸੀ। ਇਸ ਤੋਂ ਬਾਅਦ ਅਸੀਂ ਹੁਣ ਜੰਮੂ ਰਹਿ ਗਿਆ, ਇੱਥੋਂ ਬਾਈ ਤੇਈ ਕਿਲੋਮੀਟਰ, ਚੌਵੀ ਕਿਲੋਮੀਟਰ ਰਹਿ ਗਿਆ ਬਸ।
ਹਾਂਜੀ ਸਾਥੀਓ, ਤੇ ਅਸੀਂ ਹੁਣ ਟੂਰ ਦੇ ਆਖਰੀ ਦਿਨ ਤੇ ਪਹੁੰਚ ਚੁੱਕੇ ਹਾਂ ਲਗਭਗ, ਤੇ ਬਹੁਤ ਵਧੀਆ ਟੂਰ ਰਿਹਾ ਸਾਡਾ ਇਹ। ਤੇ ਰਾਤ ਅਸੀਂ ਤੁਹਾਨੂੰ ਦੱਸ ਨਹੀਂ ਪਾਏ, ਅਸੀਂ ਸ਼੍ਰੀਨਗਰ ਤੋਂ ਚੱਲੇ ਸੀਗੇ, ਪਹਿਲਗਾਮ ਤੋਂ ਲੇਟ ਹੋ ਗਏ ਜਾਮ ਜੂਮ ਕਰਕੇ, ਤੇ ਰਾਤ ਅਸੀਂ ਜੰਮੂ ਸਟੇ ਕਰ ਲਿਆ ਸੀ। ਹੁਣ ਪਠਾਨਕੋਟ ਨੂੰ ਜਾ ਰਹੇ ਹਾਂ, ਤੇ ਪਠਾਨਕੋਟ ਤੋਂ ਤੀਹ ਪੈਂਤੀ ਕਿਲੋਮੀਟਰ ਬਾਹਰ ਆ ਕੇ ਅਸੀਂ ਬ੍ਰੇਕਫਾਸਟ ਕਰਨ ਬਾਰੇ ਸੋਚ ਰਹੇ ਸੀਗੇ, ਤੇ ਜਗ੍ਹਾ ਮਿਲ ਗਈ ਆ, ਤੇ ਬੱਚੇ ਵੀ ਖੁਸ਼ ਨੇ, ਇੰਜੋਏ ਕਰ ਰਹੇ। ਰਾਤ ਫਰੈਸ਼ ਹੋ ਕੇ ਸੌਂ ਕੇ ਲੇਟ ਨਾਈਟ ਪਹੁੰਚੇ ਸੀ ਇੱਕ ਵਜੇ ਜੰਮੂ ਅਸੀਂ। ਤੇ ਆਹ ਜਗ੍ਹਾ ਦੇਖ ਲਓ ਇੱਥੇ ਆਪਾਂ, ਇਹ ਤੁਹਾਡੇ ਲਈ ਵੀ ਵਧੀਆ ਜਗ੍ਹਾ ਹੈ ਜੇ ਤੁਸੀਂ ਇੱਧਰ ਟੂਰ ਕੱਢਦੇ ਹੋ, ਕਿਉਂਕਿ ਜੰਮੂ ਤੋਂ ਲੈ ਕੇ ਪਠਾਨਕੋਟ ਤੱਕ ਕੋਈ ਜਗ੍ਹਾ ਬੈਠਣ ਲਈ ਫੈਮਿਲੀ ਲਈ ਨਹੀਂ ਆਉਂਦੀ, ਨਾ ਕੋਈ ਅੱਛਾ ਢਾਬਾ ਆਉਂਦਾ ਨਾ ਰੈਸਟੋਰੈਂਟ। ਪਰ ਇਹ ਜਗ੍ਹਾ ਸਾਨੂੰ ਇੱਕ ਬਹੁਤ ਵਧੀਆ ਲੱਭੀ ਹੋਈ ਸੀ ਸਾਡੀ, ਪਹਿਲਾਂ ਪੁਰਾਣੀ ਦੋ ਟੂਰ ਕੱਢ ਚੁੱਕਿਆ ਤਾਂ ਸਾਨੂੰ ਪਤਾ ਸੀ ਇਹਦਾ। ਪੈਟਰੋਲ ਪੰਪ ਦੀ ਬੈਕ ਸਾਈਡ ਤੇ ਆ ਤੇ ਤੇ ਇੱਥੇ ਬੱਚਿਆਂ ਦੀ ਸਮਾਨ, ਲੇਜ਼ ਵਗੈਰਾ, ਕੋਲਡ ਡਰਿੰਕ ਵਗੈਰਾ ਸਭ ਕੁਛ, ਰੈਸਟੋਰੈਂਟ ਅੱਛਾ। ਤੇ ਇਸ ਤੋਂ ਬਾਅਦ ਅਸੀਂ ਹੁਣ ਪੰਜਾਬ ਐਂਟਰ ਕਰ ਜਾਣਾ ਘੰਟੇ ਤੱਕ, ਤੇ ਬਾਕੀ ਮਿਲਦੇ ਆਪਾਂ। ਅਸੀਂ ਚੱਲੇ ਸੀ ਪੰਜ ਵਜੇ,
ਇਧਰ ਸਲਾਹ ਕਰ ਰਹੇ ਨੇ ਬਾਈ ਹੋਣੀ, ਸਲਾਹ ਨਹੀਂ ਮੈਂ ਦੱਸ ਰਹੇ ਨੇ, ਪਹਿਲਾਂ ਵੀ ਅਸੀਂ ਆ ਚੁੱਕੇ ਆ। ਇਸ
ਪੰਜ ਵਜੇ ਪਹਿਲਗਾਮ ਤੋਂ ਚੱਲੇ ਸੀ।
ਇਧਰ ਫੈਮਿਲੀ ਬੈਠੀ ਆ ਸਾਰੀ, ਜਵਾਕ ਬੈਠੇ ਨੇ, ਪਰੌਂਠਿਆਂ ਲਈ ਰੈਡੀ ਆ। ਲੈ ਵੀ ਪਰੌਂਠੇ ਪਰੌਂਠੇ ਖਾਣ ਤੋਂ ਬਾਅਦ ਆ ਗਈ ਸਾਡੀ ਚਾਹ।
ਲੌਂਗ ਲਾਚੀਆਂ ਵਾਲੀ ਚਾਹ।
ਹਾਂ
ਲੈ ਬਾਈ ਉਰੀ ਦੇ ਦੇ ਵੀਰੇ, ਤੇਰੇ ਵਾਲੀ ਧਰਤੀ
ਹਾਂ ਹਾਂ ਲੈ ਚੱਕ ਲੈਣਾ ਮੈਂ, ਕੋਈ ਨਾ,
ਲੈ।
ਮੈਂ ਕੋਈ ਨਾ ਚੱਕ ਲੈਣਾ। ਲਓ ਜੀ,
ਹਾਂਜੀ ਸਾਥੀਓ, ਸਾਡਾ ਹੁਣ ਟੂਰ ਨਾ ਜਲੰਧਰ ਪਹੁੰਚ ਗਿਆ ਸੀ ਵਾਪਸੀ ਤੇ, ਤੇ ਚਾਹ ਪੀ ਰਹੇ ਸੀਗੇ, ਤੇ ਜਿਉਂ-ਜਿਉਂ ਸਾਡਾ ਟੂਰ ਸਮਾਪਤ ਹੋਣ ਜਾ ਰਿਹਾ ਤੇ ਸਾਡਾ ਬਿਸਕੁਟਾਂ ਦਾ ਦੂਜਾ ਪੀਪਾ ਵੀ ਸਮਾਪਤ ਹੋਣ ਵਾਲਾ।
ਆ ਉੱਪਰ ਲਿਫਾਫੇ 'ਚ ਹੀ ਰਹਿ ਗਏ। ਮੈਂ ਸੋਚਦਾ ਸੀ ਮਾੜੇ ਮੋਟੇ ਬਚਣਗੇ, ਚੱਲ ਇੱਕ ਅੱਧਾ ਦਿਨ ਚਾਹ ਨਾਲ ਖਾਧੇ ਜਾਣਗੇ।
ਅੱਧਾ ਕੁ ਦਿਨ ਤਾਂ ਭਾਵੇਂ ਖਾਧੇ ਜਾਣ, ਇੱਕ ਦਿਨ ਨਹੀਂ ਖਾਧੇ ਜਾਣੇ।
ਹੋਰ ਬਥੇਰਾ ਮੈਂ ਲਕੋ ਲਕੋ ਰੱਖਿਆ।
ਤੇ ਆ ਵੀ ਅੱਧਾ ਬਿਸਕੁਟ ਤਾਂ ਭਾਵੇਂ ਖਾਧਾ ਜਾਵੇ, ਇੱਕ ਅੱਧਾ ਦਿਨ ਨਹੀਂ ਖਾਧੇ ਜਾ ਸਕਦੇ, ਕਿਉਂਕਿ ਵੱਧ ਵੱਧ ਸਮਾਪਤ ਹੋਣ।
ਲਓ ਜੀ, ਇੱਥੋਂ ਅਸੀਂ ਆਪੋ ਆਪਣੇ ਘਰਾਂ ਨੂੰ ਹੋਲੇ, ਸਾਡਾ ਟੂਰ ਹੋ ਗਿਆ ਸੰਪੰਨ।
ਹੋਰ ਹਰਿਆਣੇ ਪਹੁੰਚ ਗਏ।
ਹਾਂ ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।